ਨਾ ਮੈਂ ਤਾਂ ਐਂ ਗੱਲ ਕਰਦੀ ਤੀ। ਚਲੋ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦਈਏ, ਕਾਹਨੂੰ ਲੜਨਾ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ।
ਤੇ ਕਮੈਂਟ ਜ਼ਰੂਰ ਕਰ ਦਿਆ ਕਰੋ।
ਹਾਂ।
ਸਾਨੂੰ ਵੀ ਪਤਾ ਲੱਗ ਜਾਊ ਤੁਸੀਂ ਸਾਡੇ ਬਾਰੇ ਕੀ ਸੋਚਦੇ ਹੋ।
ਆਹ ਦੇਖ ਲਓ ਜੀ, ਹੁਣ ਸਾਡੀ ਧੀ ਰਾਣੀ ਦੀ ਫਰਮਾਇਸ਼ ਜ਼ਰੂਰ ਉਹ ਕਰਿਓ ਵੀ ਕਮੈਂਟ ਜ਼ਰੂਰ ਕਰਿਆ ਕਰੋ ਵਧੀਆ ਵਧੀਆ ਜੇ, ਹੈ ਨਾ, ਸਾਡਾ ਵੀ ਹੌਸਲਾ ਵਧੇ, ਕਿਉਂਕਿ ਸਾਡੀਆਂ ਗੱਲਾਂ ਘਰੇਲੂ ਹੁੰਦੀਆਂ ਨੇ, ਕਬੀਲਦਾਰੀ ਵਾਲੀਆਂ ਹੁੰਦੀਆਂ ਨੇ ਜੀ।
ਕਮੈਂਟਾਂ ਤੋਂ ਪਤਾ ਲੱਗ ਜਾਂਦਾ ਵੀ ਤੁਸੀਂ ਸਾਨੂੰ ਕਿੰਨਾ ਕੁ ਪਿਆਰ ਕਰਦੇ ਹੋ, ਕਿੰਨਾ ਕੁ।
ਹਾਂ, ਦੇਖੋ ਜੀ, ਮੈਂ ਜ਼ਿਆਦਾਤਰ ਹੈ ਨਾ ਪਾਉਂਦੀ ਰਹਿੰਦੀ ਹਾਂ ਕੁੜੀਆਂ ਚਿੜੀਆਂ ਨੂੰ ਜੋ ਗੱਲਾਂ ਬਾਤਾਂ ਮੈਂ ਕਰਦੀ ਹਾਂ, ਕਿਉਂਕਿ ਮੈਂ ਜਿਹੜੀਆਂ ਗੱਲਾਂ ਕਰਦੀ ਹਾਂ ਮੈਂ ਪਰਿਵਾਰਕ ਕਰਦੀ ਹਾਂ। ਜਿਹੜੀਆਂ ਆਮ ਸਾਡੇ ਘਰਾਂ 'ਚ ਛੋਟੀ ਛੋਟੀਆਂ ਗੱਲਾਂ ਨੂੰ ਲੈ ਕੇ ਕਈ ਵਾਰ ਅਸੀਂ ਬਹੁਤ ਬੜੇ ਬੜੇ ਫਰਕ ਮਨਾਂ 'ਚ ਖੜ੍ਹੇ ਕਰ ਲੈਂਦੇ ਹਾਂ। ਅਤੇ ਅਸੀਂ ਦੇਖੋ ਬੈਠੀਆਂ ਨਣਦ ਭਰਜਾਈ ਹੁਣ, ਹੈ ਨਾ, ਮੈਨੂੰ ਕਈ ਕਮੈਂਟਾਂ 'ਚ ਜਦੋਂ ਮੈਂ ਨਣਦ ਭਰਜਾਈ ਦੀ ਗੱਲ ਕਰਦੀ ਹਾਂ ਜਾਂ ਕੋਈ ਸੱਸ ਨੂੰਹ ਦੀ ਗੱਲ ਕਰਦੀ ਹਾਂ ਤਾਂ ਮੈਨੂੰ ਕਮੈਂਟ ਆ ਜਾਂਦੇ ਨੇ ਵੀ ਤੈਨੂੰ ਨਣਦਾਂ ਚੰਗੀਆਂ ਮਿਲੀਆਂ ਹੋਈਆਂ ਤਾਂ ਤੈਨੂੰ ਤਾਂ ਗੱਲਾਂ ਆਉਂਦੀਆਂ ਨੇ, ਹੈ ਨਾ। ਅਤੇ ਦੇਖੋ ਜੀ, ਆਪਣਾ ਆਪ ਵੀ ਚੰਗਾ ਹੁੰਦਾ ਇਨਸਾਨ ਦਾ। ਦੇਖੋ ਗਲਤੀਆਂ ਸਭ ਤੋਂ ਹੋ ਜਾਂਦੀਆਂ ਨੇ ਨਿਆਣੀ ਮੱਤ 'ਚ, ਮੇਰੇ ਤੋਂ ਵੀ ਹੋਈਆਂ ਹੋਣਗੀਆਂ, ਦੀਪੀ ਤੋਂ ਵੀ ਹੋਈਆਂ ਹੋਣਗੀਆਂ, ਇਹ ਨਹੀਂ ਗੱਲ ਪੂਰਾ ਇੱਥੇ ਕੋਈ ਨਹੀਂ ਹੈਗਾ, ਗਲਤੀਆਂ ਸਭ 'ਤੇ ਹੋ ਜਾਂਦੀਆਂ। ਪਰ ਹੌਲੀ ਹੌਲੀ ਜਿਉਂ-ਜਿਉਂ ਅਸੀਂ ਮੈਚਿਓਰ ਹੁੰਦੇ ਹਾਂ, ਸਾਡੀ ਉਮਰ ਵੱਡੀ ਹੁੰਦੀ ਹੈ, ਤਿਉਂ ਤਿਉਂ ਸਿੱਖਦਾ ਜਾਂਦਾ ਹੈ ਨਾ।
ਬੰਦਾ ਸਿੱਖਦਾ ਜਾਂਦਾ, ਬੰਦਾ ਗਲਤੀ ਤੋਂ ਹੀ ਸਿੱਖਦਾ।
ਸੁਧਾਰ ਕਰਨਾ ਸੁਧਾਰ ਕਰਨਾ ਚਾਹੀਦਾ। ਆਪਾਂ ਜਦੋਂ ਬਚਪਨ 'ਚ ਹੁੰਦੇ ਹਾਂ, ਆਪਾਂ ਮਾਵਾਂ ਨਾਲ ਵੀ ਕਈ ਵਾਰ ਛੋਟੀ ਗੱਲ ਤੋਂ ਲੜ ਪੈਂਦੇ ਹਾਂ, ਫਿਰ ਇਹ ਥੋੜ੍ਹੀ ਆ ਵੀ ਆਪਾਂ ਸਾਰੀ ਜ਼ਿੰਦਗੀ ਮਾਵਾਂ ਨਾਲ ਲੜੀ ਜਾਂਦੇ ਹਾਂ। ਜਿਉਂ-ਜਿਉਂ ਅਸੀਂ ਮੈਚਿਓਰ ਹੋਣ ਲੱਗ ਜਾਂਦੇ, ਸਾਨੂੰ ਰਿਸ਼ਤੇ ਦੀ ਪਰਖ ਆਉਣ ਲੱਗ ਜਾਂਦੀ ਹੈ, ਸਾਨੂੰ ਰਿਸ਼ਤੇ ਦੀ ਕਦਰ ਹੈ ਜਿਹੜੀ ਸਾਡੀ ਨਿਗਾਹ 'ਚੋਂ ਵਧਣ ਲੱਗ ਜਾਂਦੀ ਹੈ, ਹੈ ਨਾ। ਠੀਕ ਹੈ ਨਾ ਦੀਪੀ? ਬਈ ਸੋਈ ਗੱਲਾਂ ਜੀ। ਦੇਖੋ ਮੇਰੀ ਇਹ
ਉਹੀ ਕਹਿੰਦੇ ਹੁੰਦੇ ਜਿਹੜਾ ਨਣਦ ਭਰਜਾਈ ਦਾ ਰਿਸ਼ਤਾ ਉਹ ਨਣਦ ਭਰਜਾਈ ਦਾ ਹੁੰਦਾ, ਮਾਵਾਂ ਨੇ ਸਦਾ ਨਹੀਂ ਬੈਠੇ ਰਹਿਣਾ ਹੁੰਦਾ।
ਹਾਂ ਹਾਂ ਹਾਂ,
ਜਿਹੜਾ ਮੇਨ ਰਿਸ਼ਤਾ ਤਾਂ ਨਣਦ ਤੇ ਭਰਜਾਈ ਦਾ ਹੋ ਜਾਂਦਾ ਹੈ।
ਭਰਜਾਈ ਦਾ ਹੋ ਜਾਂਦਾ ਹੈ ਨਾ। ਇਹ ਰਿਸ਼ਤਾ ਪਿਆਰ ਭਰਿਆ ਹੋਣਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ, ਹੈ ਨਾ।
ਬਹੁਤ ਜ਼ਰੂਰੀ ਹੈ।
ਚਲੋ ਮੈਂ ਤੁਹਾਨੂੰ ਅੱਗੇ ਵੀ ਦੱਸਦੀ ਹੁੰਦੀ ਹਾਂ ਵੀਡੀਓ 'ਚ ਸਾਡੇ ਬਜ਼ੁਰਗ ਨਹੀਂ ਹੈਗੇ, ਦੋਨੋਂ ਬੀਜੀ ਤੇ ਪਾਪਾ ਜੀ ਸਾਡੇ ਵਿੱਚ ਨਹੀਂ ਹੈਗੇ। ਅਤੇ ਇਹ ਨਣਦ ਮੇਰੀ ਬੱਚਿਆਂ ਵਰਗੀ ਹੈ, ਮੈਂ ਘੂਰ ਵੀ ਲੈਂਦੀ ਹਾਂ, ਮੈਂ ਪਿਆਰ ਵੀ ਕਰਦੀ ਹਾਂ, ਮੈਂ ਜਿੱਥੇ ਸਮਝਾਉਣਾ ਸਮਝਾਉਂਦੀ ਵੀ ਹਾਂ। ਇਹ ਮੇਰੇ ਕਹਿਣੇ ਲੱਗਦੀ ਹੈ ਧੀਆਂ ਵਾਂਗੂ, ਹੈ ਨਾ ਜੀ ਬਈ। ਪਰ ਤੁਸੀਂ ਨਾ ਗੱਲਾਂ ਦਾ ਬੁਰਾ ਨਾ ਮਨਾਇਆ ਕਰੋ। ਅਸੀਂ ਜਦੋਂ ਇਹਨਾਂ ਰਿਸ਼ਤਿਆਂ ਨੂੰ ਇੱਕੋ ਨਿਗਾਹ ਨਾਲ ਦੇਖੀ ਜਾਈਏ ਵੀ ਹਾਏ ਮੇਰੀਆਂ ਤਾਂ ਨਣਦਾਂ, ਹਾਏ ਮੇਰੀਆਂ ਤਾਂ ਨਣਦਾਂ, ਜਦੋਂ ਅਸੀਂ ਨਣਦ ਤੋਂ ਇਲਾਵਾ ਕੋਈ ਭੈਣ ਵਾਲਾ ਰਿਸ਼ਤਾ ਨਹੀਂ ਨਣਦ ਨਾਲ ਅਪਣਾਉਣਾ ਹੈਗਾ, ਧੀਆਂ ਵਾਲਾ ਨਹੀਂ ਅਪਣਾਉਣਾ, ਹੈ ਨਾ, ਸਹੇਲੀਆਂ ਵਾਲਾ ਨਹੀਂ ਅਪਣਾਉਣਾ, ਫਿਰ ਤਾਂ ਸਾਰੀ ਜ਼ਿੰਦਗੀ ਨਣਦ ਭਰਜਾਈ ਦੀ ਨਹੀਂ ਬਣ ਸਕਦੀ।
ਨਹੀਂ ਕਿਉਂ ਦੀਪੀ, ਹੈ ਕਿ ਨਹੀਂ?
ਉਹ ਤਾਂ ਹੈ ਉਹ ਫਿਰ।
ਹਾਂ,
ਕਹਿੰਦੇ ਆ, ਜੇ ਕਦੇ ਕਹਿਣੀ ਵੀ ਪੈਂਦੀ ਹੈ, ਕਦੇ ਕਹਾਉਣੀ ਵੀ ਪੈਂਦੀ ਆ, ਤਾਂ ਰਿਸ਼ਤੇ ਨਿਭਦੇ ਨੇ।
ਕਹਾਉਣੀ ਵੀ ਪੈਂਦੀ ਹੈ, ਤਾਂ ਰਿਸ਼ਤੇ ਨਿਭਦੇ ਨੇ।
ਇਹ ਨਹੀਂ ਹੈਗਾ ਹਰ ਵਕਤ ਬੰਦਾ ਇੱਕ ਜਣੇ ਨੂੰ ਕਹੀ ਜਾਣਾ, ਦੂਜੇ ਨੇ ਕਹੇ ਨਾ, ਫਿਰ ਕੜਵਾਹਟ ਆਉਂਦੀ ਆਉਂਦੀ ਉਹਨਾਂ 'ਚ ਚੱਲ ਜਾਂਦੀ ਹੈ ਰਿਸ਼ਤੇ 'ਚ।
ਹਾਂ ਹਾਂ, ਰਿਸ਼ਤਿਆਂ 'ਚ ਫਿਰ ਨਫ਼ਰਤ ਵੱਧਦੀ ਚੱਲ ਜਾਂਦੀ ਹੈ ਨਾ।
ਨਫ਼ਰਤ ਵੱਧਦੀ ਚੱਲ ਜਾਂਦੀ ਹੈ।
ਬਈ ਹੁਣ ਸਾਡੇ ਵੱਡੇ ਭੈਣ ਜੀ ਹੋਣਾਂ ਮੇਰੀਆਂ ਵੱਡੀਆਂ ਨਣਦਾਂ, ਅਸੀਂ ਦੋਨੋਂ ਜਣੀਆਂ, ਸਾਨੂੰ ਉਹ ਆਪਣੇ ਜਵਾਕਾਂ ਵਾਂਗੂ ਸਮਝਦੀਆਂ ਨੇ ਦੋਨੋਂ ਭੈਣਾਂ। ਸਾਡਾ ਜ਼ੋਰ ਹੁੰਦਾ ਕਈ ਵਾਰ, ਅਸੀਂ ਮਾਵਾਂ ਵਾਲਾ ਜ਼ੋਰ ਵੀ ਉਹਨਾਂ 'ਤੇ ਦੇ ਲੈਂਦੀਆਂ ਹੈ ਨਾ, ਵੀ ਸਾਨੂੰ ਐਂ ਹੁੰਦਾ ਵੀ ਸਾਡੇ ਬੀਜੀ ਦੀ ਜਗ੍ਹਾ ਨੇ ਦੋਨੋਂ ਭੈਣਾਂ ਹੈ ਨਾ, ਕਿਉਂਕਿ ਸਾਡੇ ਨਾਲੋਂ ਉਮਰ 'ਚ ਕਾਫੀ ਵੱਡੀਆਂ ਨੇ। ਅਤੇ
ਉਹਨਾਂ ਨਾਲ ਰਿਸ਼ਤਾ ਇੰਨਾ ਉਹ ਮਤਲਬ ਕਿ ਜੇ ਹੁਣ ਅਸੀਂ ਕਈ ਵਾਰ ਢਿੱਲੇ ਮੱਸੇ ਵੀ ਹੁੰਦੇ ਆ, ਉਹਨਾਂ ਨੂੰ ਪਤਾ ਨਹੀਂ ਕੀ ਅੰਦਰੋਂ ਅੰਦਰ ਹੀ ਮਹਿਸੂਸ ਹੋ ਜਾਂਦਾ, ਜਦੇ ਫੋਨ ਆ ਜਾਂਦਾ ਉਹਨਾਂ ਦਾ ਵੀ ਖਿੱਚ ਪੈਣ ਲੱਗ ਜਾਂਦੀ ਹੈ ਵੀ ਉਹਨਾਂ ਦਾ ਸਾਡੇ ਨਾਲ ਇੰਨਾ ਕਿ ਉਹ ਅਸੀਂ ਜਦ ਛੋਟੇ ਛੋਟੇ ਸੀ, ਜਦੋਂ ਤੁਹਾਡਾ ਵਿਆਹ ਹੋਇਆ, ਜਦ ਕਿੰਨੀ ਕੁ ਸੀ ਮੈਂ, 8ਵੀਂ 9ਵੀਂ 'ਚ ਸੀ, ਜਦ ਛੋਟੇ ਛੋਟੇ ਸੀ, ਜਦੋਂ ਬੀਬੀ ਪਾਪਾ ਜੀ ਪੂਰੇ ਹੋਏ ਹੋਏ ਨੇ, ਪਤਾ ਨਹੀਂ ਮਤਲਬ ਕਿ ਉਹ ਜਦ ਆਉਣਾ ਭੈਣ ਜੀ ਨੇ ਡਿਊਟੀ ਤੋਂ ਆ ਕੇ ਇੱਧਰ ਨੂੰ ਕੰਮ ਕਰਕੇ ਜਾਣਾ ਜਾਂ ਉਹ ਕਰਨਾ, ਉਹ ਚੀਜ਼ ਦਾ ਫਰਕ ਆ।
ਹਾਂ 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 ਹਾਂ, ਖਿੱਚ ਪੈਣ ਲੱਗ ਜਾਂਦੀ ਹੈ, ਖਿੱਚ ਪੈਣ ਲੱਗ ਜਾਂਦੀ ਹੈ, ਖਿੱਚ। ਹਾਂ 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 ਹਾਂ, ਹੂੰ ਹੂੰ
ਮਤਲਬ ਉਹਦਾ ਇੰਨਾ ਮੋਹ ਆ ਸਾਡੇ ਨਾਲ ਵੀ ਇੰਨਾ ਪਿਆਰ ਹੋਣ ਕਰਕੇ ਹੀ ਕਹਿ ਦਿੰਦੇ ਆ ਰਿਸ਼ਤੇ ਨੂੰ ਖਿੱਚ ਪੈਂਦੀ ਆ।
ਹੂੰ ਹੂੰ।
ਮਤਲਬ ਜਦ ਢਿੱਲਾ ਮੱਸਾ ਵੀ ਹੋਣਾ, ਉਹ ਜਦੇ ਫੋਨ ਆ ਜਾਂਦਾ, ਤੁਸੀਂ ਠੀਕ ਹੋ, ਵੀ ਇੱਕ ਖਿੱਚ ਹੁੰਦੀ ਆ, ਪਿਆਰ ਹੁੰਦਾ।
ਦੇਖੋ ਦੀਪੀ ਪਤਾ ਕੀ ਹੈ, ਜਿੱਕਣ ਭੈਣ ਜੀ ਨੇ ਆਪਣੇ ਲਈ ਕਹਿੰਦੇ ਆ ਪਹਿਲਾਂ ਡਿਊਟੀ ਦੇਣੀ, ਠੀਕ ਹੈ, ਆਪਣੇ ਬੱਚਿਆਂ ਕਿੰਨੀ ਵੀ ਨਾ ਦੇਖਣਾ, ਆਪਣੇ ਕਿੰਨੀ ਨੂੰ ਭੱਜਣਾ, ਉਹਨਾਂ ਨੂੰ ਐਦਾਂ ਖਿੱਚ ਤੀ ਕਿ ਦੇਖ ਤੇਰਾ ਵੀਰ ਵੀ ਭੈਣ ਜੀ ਦੇ ਹੱਥਾਂ 'ਚ ਜੰਮਿਆ ਪਲਿਆ ਹੈ ਨਾ, ਅਤੇ ਮਾਵਾਂ ਵਰਗੀ ਭੈਣ ਹੈ, ਤੂੰ ਵੀ ਹੱਥਾਂ 'ਚ ਜੰਮੀ ਪਲੀ ਹੈ।
ਡਿਊਟੀ ਦੇਣੀ। ਛੋਟਾ ਸੀ। ਮਾਮਾ ਵਰਗੀ। ਹੂੰ
ਉਹਨਾਂ ਨੂੰ ਪਿਆਰ ਇੰਨਾ ਪੈ ਗਿਆ। ਹੁਣ ਜਿਵੇਂ ਇੱਕ ਸਰਵੀਨ ਨੂੰ ਹੈ, ਦੂਈ ਚਿੰਟੂ ਦਾ ਇੰਨਾ ਉਹ ਹੈ ਨਾ, ਮੋਹ ਹੈ ਬਈ।
ਹੂੰ ਅਨਾਇਤ ਦਾ।
ਹਾਂ, ਅਨਾਇਤ ਦਾ, ਮੈਂ ਚਿੰਟੂ ਕਹਿੰਦੀ ਹੁੰਦੀ ਹਾਂ, ਅਤੇ ਅਨਾਇਤ ਦਾ ਇੰਨਾ ਮੋਹ ਹੈ।
ਹੂੰ
ਹੁਣ ਇੱਕ ਬੜੀ ਭੈਣ ਵਾਲੀ ਰਿਸਪੈਕਟ ਉਹਦੇ ਮਨ 'ਚ ਹੌਲੀ ਹੌਲੀ ਪੈਦਾ ਹੋ ਜਾਣੀ ਹੈ, ਉਹਨੇ ਉਹਦੀ ਇੱਜ਼ਤ ਇੰਨੀ ਕਰਨੀ ਹੈ, ਠੀਕ ਹੈ।
ਹੌਲੀ ਹੌਲੀ ਬਣ। ਇੱਜ਼ਤ ਪਿਆਰ।
ਸਰਵੀਨ ਨੇ ਉਹਨੂੰ ਘੂਰਦੀ ਰਿਹਾ ਕਰਨਾ ਹੈ ਚੰਗੇ ਮਾੜੇ ਤੋਂ, ਹੈ ਨਾ। ਬਈ ਇੱਕ ਮਾਂ ਧੀ ਵਾਲਾ ਰਿਸ਼ਤਾ ਬਣ ਜਾਂਦਾ ਜਿਹੜੀਆਂ ਵੱਡੀਆਂ ਭੈਣਾਂ ਹੁੰਦੀਆਂ ਨੇ।
ਸਰਵੀਨ ਦੇ ਵੀ ਮੈਂ ਉਧਰ ਰੁਪਿੰਦਰ ਨੂੰ ਹੱਸਣ ਲੱਗ ਗਈ। ਮੈਂ ਕਿਹਾ ਸਰਵੀਨ, ਮੈਂ ਕਿਹਾ ਕਿਸੇ ਨੇ ਆਪਣਾ ਬਚਪਨ ਆਪਾਂ ਏ, ਮੈਂ ਕਿਹਾ ਆਪਾਂ ਆਪਣਾ ਬਚਪਨ ਦੁਬਾਰੇ ਰਿਪੀਟ ਨਹੀਂ ਦੇਖੀ।
ਹਾਂ
ਕਹਿੰਦੀ ਮਾਸੀ ਕਿੱਦਾਂ ਕਹਿੰਦੇ ਹੋ? ਮੈਂ ਕਿਹਾ ਦੇਖ, ਮੈਂ ਕਿਹਾ ਸਰਵੀਨ ਤੇ ਅਨਾਇਤ ਸੇਮ ਨੇ।
ਹੂੰ
ਮਹਾ ਜਿਵੇਂ ਸਰਵੀਨ ਛੋਟੀ ਹੁੰਦੀ ਹੁੰਦੀ ਸੀ, ਮਹਾ ਅਨਾਇਤ ਓਕਣੇ ਆ ਸੇਮ।
ਹੂੰ ਹੂੰ
ਮੈਂ ਰੁਪਿੰਦਰ ਨੂੰ ਫੋਟੋ ਪਾਈ ਉਹ ਕਰੀ, ਕਹਿੰਦੀ ਹਾਂਜੀ ਮਾਸੀ।
ਹੂੰ
ਮਹਾ ਸਰਵੀਨ ਨੂੰ ਕਿਹਾ ਵੀ ਸਰਵੀਨ ਤੂੰ ਆਪਣਾ ਬਚਪਨ ਦੇਖ ਸਕਦੀ ਆ ਵੀ ਤੂੰ ਐਦਾਂ ਦੀ ਹੁੰਦੀ ਸੀ।
ਹਾਂ ਹਾਂ
ਮਹਾ ਨਹੀਂ ਕਿਸੇ ਕਿਸੇ ਨੂੰ ਇਹ ਮੌਕਾ ਮਿਲਦਾ, ਮਹਾ ਸਰਵੀਨ ਨੂੰ ਇਹ ਮੌਕਾ ਮਿਲ ਚੁੱਕਿਆ ਵੀ ਸਰਵੀਨ ਤੂੰ ਆਪਣਾ ਬਚਪਨ ਦੇਖ ਸਕਦੀ ਆ ਵੀ ਤੂੰ ਐਵੇਂ ਦੀ ਹੁੰਦੀ ਸੀ, ਐਵੇਂ ਐਵੇਂ ਹੋ ਕੇ ਵੱਡੀ ਮਾਂ ਮੁੜ ਕੇ ਨੇ ਜਮਾਂ ਹੀ ਡਿੱਟੋ ਸਰਵੀਨ ਵਰਗੀ ਬਣ ਜਾਣਾ।
ਹਾਂ, ਸਰਵੀਨ ਵਰਗੀ ਬਣ ਜਾਣਾ। ਇਹ ਰਿਸ਼ਤੇ ਨਾ ਬੜੇ ਪਿਆਰੇ ਰਿਸ਼ਤੇ ਨੇ ਬਈ। ਦੇਖੋ ਜੀ, ਇਹ ਬੜੇ ਗੂੜੇ ਪਿਆਰ ਨੇ, ਰੂਹਾਂ ਦੇ ਰਿਸ਼ਤੇ ਨੇ।
ਨਾਲੇ ਹੁਣ ਸ਼ੁਰੂ ਤੋਂ ਭੈਣ ਜੀ ਨਾਲ ਹਰੇਕ ਗੱਲ ਕਰਦੇ ਆਏ ਆ। ਹੁਣ ਆਏ ਹੁੰਦਾ ਜੇ ਹੁਣ ਕਦੇ ਜਾਣਾ ਵੀ ਆ, ਕਰਨਾ ਵੀ ਆ, ਕੋਈ ਸਲਾਹ ਲੈਣੀ ਆ, ਕਰਨੀ ਆ, ਪਹਿਲਾਂ ਭੈਣ ਜੀ ਨੂੰ ਫੋਨ ਕਰਨਾ ਵੀ ਭੈਣ ਜੀ ਨੂੰ ਪੁੱਛੋ ਵੀ ਭੈਣ ਜੀ ਆਹ ਗੱਲ ਐਵੇਂ ਨਹੀਂ ਐਵੇਂ ਆ, ਕਿਵੇਂ ਕਰਨਾ ਜਾਂ ਕਿੱਦਾਂ।
ਹੁਣ ਮੈਂ ਕਹਿੰਦੀ ਜੇ ਮੈਂ ਦੋ ਸੂਟ ਵੀ ਲਿਆਂਦੇ, ਮੇਰਾ ਇਹੋ ਜਿਹਾ ਸੁਭਾਅ ਬਣਿਆ ਹੋਇਆ, ਜੇ ਮੈਂ ਹੁਣ ਵੀ ਕੱਪੜੇ ਲਿਆਉਂਦੀ ਹਾਂ ਆਪ ਨੂੰ, ਮੈਂ ਜਦੋਂ ਦੱਸ ਦਿੰਦੀ ਹਾਂ ਫੋਨ 'ਤੇ ਜਾਂ ਫੋਨ ਆਉਂਦਾ ਜਾਂ ਮੈਂ ਕਰਦੀ ਹਾਂ, ਭੈਣ ਜੀ ਮੈਂ ਸੂਟ ਲੈ ਕੇ ਆਈ ਹਾਂ।
ਹੂੰ ਹੂੰ ਹੂੰ
ਕਹਿਣਗੇ ਕਿੱਥੋਂ ਲੈ ਕੇ ਆਈ ਹਾਂ? ਮੈਂ ਮੋਰਿੰਡੇ ਤੋਂ ਲੈ ਕੇ ਆਈ ਹਾਂ। ਕਿੰਨੇ ਦੇ ਆਏ ਆ? ਇੰਨੇ ਇੰਨੇ ਦੇ ਆਏ ਆ ਜੀ, ਹੈ ਨਾ।
ਗੱਲ ਤਾਂ ਚਾਹੇ ਉਹ 200 ਦਾ ਹੀ ਆ ਉਹ ਵੀ ਦੱਸਣ ਆਹ ਨਹੀਂ ਦੱਸਣਾ ਉਹਨਾਂ ਨੂੰ।
ਹਾਂ ਹਾਂ, ਸਾਡਾ ਸੁਭਾਅ ਬਣ ਗਿਆ ਸਾਡਾ।
ਸੁਭਾਅ ਬਣ ਗਿਆ। ਹੁਣ ਸਾਨੂੰ ਕੋਈ ਵੀ ਚੀਜ਼ ਆ ਜੇ ਉਹਨਾਂ ਨੂੰ ਨਹੀਂ ਦੱਸਦੇ, ਸਾਡੇ ਮਨ ਨੂੰ ਐਂ ਲੱਗਦਾ ਵੀ ਨਹੀਂ ਸ਼ਾਇਦ ਉਹਨਾਂ ਨੂੰ ਦੱਸੀ ਨਹੀਂ ਹੈਗੀ, ਵੀ ਨਹੀਂ ਆਪ ਨੂੰ ਜਿਹੜਾ ਕਹਿੰਦੇ ਵੀ ਰੋਟੀ ਨਹੀਂ ਹਜਮ ਜੀ ਆਉਂਦੀ, ਉਹ ਕੰਮ ਹੋਇਆ ਵੀ ਉਹਨਾਂ ਨੂੰ ਹਰੇਕ ਚੀਜ਼ ਦੱਸਣੀ ਹੈ ਵੀ ਨਹੀਂ ਅਸੀਂ ਆਹ ਚੀਜ਼ ਲਿਆਂਦੀ, ਆਹ ਕਰਿਆ।
ਹਾਂ ਹਾਂ,
ਸੂਟਾਂ ਦਾ ਕੋਈ ਸੂਟ ਲਿਆਂਦਾ ਕਰਿਆ ਤਾਂ ਵੀ ਦਿਖਾਉਣਾ ਵੀ ਭੈਣ ਜੀ ਆਹ ਦੇਖੀ ਸੋਹਣਾ ਲੱਗਦਾ, ਮੈਂ ਇਹੋ ਜਿਹਾ ਸੂਟ ਲਿਆਂਦਾ ਜਾਂ ਐਂ ਕਰੇ। ਉਹ ਜਿਵੇਂ ਕਹਿੰਦੇ ਹੁਣ ਜੇ ਸ਼ੁਰੂ ਤੋਂ ਉਹਨਾਂ ਨੇ ਸਮਝ ਇੱਕ ਲੇਖੇ ਪਾਲਿਆ ਹੋਇਆ ਕਰਿਆ ਹੋਇਆ, ਫਿਰ ਉਹ ਫਰਕ ਪੈ ਜਾਂਦਾ ਹੁੰਦਾ, ਉਹ ਕਣੇ ਪਿਆਰ ਬਣਿਆ ਹੋਇਆ, ਹਰੇਕ ਚੀਜ਼ ਸਾਂਝੀ ਕਰਨ ਦਾ ਕਹਿੰਦੇ ਆ, ਦਿਲ ਕਰਦਾ ਸਾਂਝੀ ਕਰਨੀ ਪੈ।
ਹੂੰ ਹੂੰ ਦਿਲ ਦੀ ਗੱਲ ਸਾਂਝੀ ਕਰਨ ਦਾ। ਬਸ ਉਹੀ ਗੱਲਾਂ ਜੀ। ਦੇਖੋ ਤੁਸੀਂ ਇਹ ਗੱਲਾਂ ਕਰਿਆ ਕਰੋ ਵੀ ਤੈਨੂੰ ਨਣਦਾਂ ਚੰਗੀਆਂ ਮਿਲੀਆਂ ਹੋਈਆਂ। ਤਾੜੀ ਦੋਹਾਂ ਹੱਥਾਂ ਨਾਲ ਵੱਜਦੀ ਹੈ।
ਹਾਂ
ਜੇ ਕੁਛ ਮੈਂ ਝਿਪਦੀ ਹਾਂ ਜਾਂ ਮੈਂ ਇਹਨਾਂ ਨੂੰ ਸਮਝਦੀ ਹਾਂ, ਠੀਕ ਹੈ ਜੀ, ਮੈਨੂੰ ਵੀ ਇਹਨਾਂ ਦਾ ਆਸਰਾ ਹੈ, ਇਹਨਾਂ ਨੂੰ ਵੀ ਸਾਡਾ ਹੈ ਵੀ ਚੱਲ ਸਾਡੇ ਭਾਈ ਭਰਜਾਈ ਨੇ, ਹੈ ਨਾ।
ਹਾਂ
ਸਭ ਨੂੰ ਇਹ ਸਾਰੇ ਰਿਸ਼ਤਿਆਂ 'ਤੇ ਮਾਣ ਹੁੰਦਾ, ਮਾਣ ਹੁੰਦਾ ਜੀ।
ਮਾਣ ਹੁੰਦਾ
ਦੇਖੋ ਜੇ ਅਸੀਂ ਮਨ 'ਚ ਖਾਰ ਰੱਖ ਕੇ ਅਸੀਂ ਕੁੜੀਆਂ ਨਾਲ ਵਰਤੀਏ, ਫਿਰ ਉਹ ਪਰਮਾਤਮਾ ਵੀ ਦੇਖਦਾ, ਫਿਰ ਰਿਸ਼ਤੇ ਬਹੁਤਾ ਚਿਰ ਨਹੀਂ ਨਿਭਦੇ ਹੈਗੇ।
ਬਹੁਤ,
ਆਪਾਂ ਤਾਂ ਜਿੰਨਾ ਕੁ ਨਿਭਾਈ ਦਾ ਦਿਲੋਂ ਹੀ ਨਿਭਾਈ ਦਾ, ਜਿਹੜਾ ਛੱਡਤਾ ਫਿਰ ਉਹ ਛੱਡੀ ਦਾ ਵੀ ਦਿਲੋਂ ਹੀ ਆ, ਠੀਕ ਹੈ ਜੀ।
ਦਿਲੋਂ ਹੀ ਛੱਡੀ ਹਾਂ, ਫਿਰ ਉਸ ਨੂੰ ਮੁੜ ਕੇ ਮੂੰਹ ਵੀ ਨਹੀਂ ਕਰਦੇ।
ਹਾਂ, ਫਿਰ ਅਗਲੇ ਨੂੰ ਮੂੰਹ ਨਹੀਂ ਲਾਈਦਾ, ਫਿਰ ਅਗਲਾ ਲੱਖ ਸਾਡੇ ਕੋਲ ਨੂੰ ਆ ਜਾਵੇ।
ਹੁਣ ਦੁਨੀਆ ਜਿਵੇਂ ਕਹਿੰਦੇ ਵੀ ਹੁਣ ਦੁਨੀਆ ਦੇ ਦੇਖ ਕੇ ਟਾਈਮ ਦੇਖ ਦੇਖ ਕੇ ਜਿਸ ਹਿਸਾਬ ਨਾਲ ਲੱਗਦਾ, ਫਿਰ ਉਸ ਹਿਸਾਬ ਨਾਲ ਦਿਲ ਵੀ ਕਠੋਰ ਹੋ ਚੁੱਕੇ।
ਹਾਂ, ਦਿਲ ਕਠੋਰ ਹੋ ਗਿਆ। ਹਾਂ ਹੂੰ
ਭੈਣਾਂ ਨਾਲ ਰਿਸ਼ਤਾ ਹੋ ਜਿਹਾ ਹੀ ਆ, ਪਰ ਜਿਹੜਾ ਊਂ ਦੂਰ ਉੱਟ ਦਿਲ ਕਠੋਰ ਹੋ ਗਿਆ, ਫਿਰ ਉਸ ਹਿਸਾਬ ਨਾਲ ਫਿਰ ਰਿਸ਼ਤੇ ਨੂੰ ਕਹਿੰਦੇ ਆ ਛੱਡਣਾ ਵੀ ਫਿਰ ਕੋਈ ਔਖੀ ਗੱਲ।
ਹੂੰ ਗੱਲਾਂ ਦਾ ਅਸਰ ਜਿਹਾ ਹੁਣ ਤੇ ਹਟਣ ਲੱਗ ਗਿਆ।
ਹਾਂ ਹੁਣ ਛੱਡ ਗਿਆ, ਇਹ ਗੱਲ ਹੋ ਜਾਂਦੀ।
ਹਾਂ ਵੀ ਛੱਡ ਛੱਡ ਮਨੋ। ਹਾਂ, ਵੀ ਸੋਈ ਗੱਲਾਂ ਜੀ, ਇਹਨਾਂ ਰਿਸ਼ਤਿਆਂ ਨੂੰ ਸਾਂਭ ਕੇ ਰੱਖਿਆ ਕਰੋ, ਇਹ ਸਦਾ ਦੇ ਰਿਸ਼ਤੇ ਨੇ, ਠੀਕ ਹੈ ਜੀ। ਨਾ ਭਰਜਾਈਆਂ ਨੂੰ ਨਣਦਾਂ ਨਾਲ ਬੇਈਮਾਨੀ ਕਰਨੀ ਚਾਹੀਦੀ ਹੈ, ਨਾ ਨਣਦਾਂ ਨੂੰ ਭਰਜਾਈਆਂ ਨਾਲ ਬੇਈਮਾਨੀ ਕਰਨੀ ਚਾਹੀਦੀ ਹੈ।
ਤੁਹਾਨੂੰ ਭਰਜਾਈਆਂ ਨਾਲ ਕਰ ਹਾਂ, ਦੋਨੇ ਪਾਸੇ ਤੋਂ ਆਪਾਂ ਬਰਾਬਰ ਦਾ ਰਿਸ਼ਤਾ ਰੱਖਾਂਗੇ ਤਾਂ ਨਿਭੂਗਾ।
ਹਾਂ
ਜੇ ਇੱਕ ਪਾਸੇ ਮਨ 'ਚ ਪਿਆਰ ਨਹੀਂ ਹੈਗਾ, ਇੱਕ ਨੇ ਪਿਆਰ ਰੱਖਿਆ ਹੋਇਆ, ਫਿਰ ਉਹ ਰਿਸ਼ਤਾ ਕਦੇ ਨਹੀਂ ਨਿਭੇਗਾ।
ਹਾਂ ਹਾਂ, ਬਈ ਇਹ ਰਿਸ਼ਤੇ ਮੈਂ ਫੇਰ ਕਹਿੰਦੀ ਹਾਂ ਵੀ ਦਿਲੋਂ ਹੀ ਨਿਭਾਓ ਜੇ ਨਿਭਾਉਣੇ ਆ। ਜੇ ਅਸੀਂ ਕਈ ਵਾਰ ਅਸੀਂ ਕੁੜੀਆਂ ਨਾਲ ਬਹੁਤ ਵਿਤਕਰਾ ਕਰਨ ਲੱਗ ਜਾਂਦੇ ਹਾਂ ਘਰਾਂ 'ਚ, ਆ ਕਾਹਤੇ ਗਈਆਂ, ਲੈ ਦੱਸ ਫੇਰ ਆ ਗਈ, ਇਹ ਜ਼ਬਾਨ ਤੋਂ ਗੱਲਾਂ ਸੁਣੀਆਂ ਹੋਈਆਂ ਬਹੂਆਂ ਦੇ, ਲੈ ਦੱਸ ਫੇਰ ਆ ਗਈ, ਤੀਏ ਦਿਨ ਆ ਜਾਂਦੀ ਹੈ।
ਹਾਂ,
ਭਾਈ ਉਹਦੇ ਪਿਓ ਦਾ ਘਰ ਹੈ, ਤੀਏ ਦਿਨ ਕਹਿ ਭਾਵੇਂ ਉਹ ਰੋਜ਼ ਆਵੇ।
ਉਹਨਾਂ ਨੇ ਜਿਹੜਾ ਆਪਣਾ ਭੈਣ ਜੀ ਉਹਨਾਂ ਨਾਲ ਰਿਸ਼ਤਾ, ਉਹ ਇੱਕ ਮਾਂ ਵਾਲਾ ਰਿਸ਼ਤਾ, ਜਿਵੇਂ ਉਹ ਆਪਾਂ ਕਹਿੰਦੇ ਵੀ ਭੈਣ ਜੀ ਉਹਨਾਂ ਸ਼ੁਰੂ ਤੋਂ ਨਿਭਾਇਆ ਹੋਇਆ ਕਰਕੇ, ਚਾਹੇ ਉਹਨਾਂ ਨੇ ਪਾਲਿਆ ਚਾਹੇ ਭੈਣ ਭਾਈਆਂ ਸਾਨੂੰ ਤਾਂ।
ਹਾਂ, ਮਾਂ ਵਾਲਾ ਰਿਸ਼ਤਾ। ਹੋਰ ਭੈਣ ਜੀ ਨਾ ਹੀ ਹੋਰ ਕਿਸੇ ਨੂੰ ਜ਼ੋਰ ਨਾਲ ਗੱਲ ਨਹੀਂ ਕਹਿੰਦੀਆਂ ਜਿੰਨੀ ਆਪਾਂ ਨੂੰ ਦੋਹਾਂ ਨੂੰ ਕਹਿ ਲੈਂਦੀਆਂ, ਘੂਰ ਲੈਂਦੀਆਂ ਨਾ।
ਹਾਂ ਜੀ, ਕਿਹਾ ਵੀ ਆਹ ਘੂਰ ਕੇ ਪੂਰੀ ਗੱਲ ਨਹੀਂ, ਪਰ ਹਾਂ ਨਹੀਂ ਤੁਸੀਂ ਆਹ ਗੱਲ ਆਏ ਆ।
ਹਾਂ, ਉਹਨਾਂ ਦੇ ਨਿਆਣੇ ਵੀ ਨਹੀਂ ਇੰਨੀ ਘੂਰ ਖਾਂਦੇ ਹੋਣੇ ਜਿੰਨੇ ਆਪਾਂ ਨੂੰ ਦੋਹਾਂ ਨੂੰ ਘੂਰ ਲੈਂਦੀਆਂ ਨੇ, ਤੇਰੇ ਵੀਰੇ ਨੂੰ ਘੂਰ ਲੈਂਦੀਆਂ ਨੇ।
ਹਾਂ,
ਹਾਂ, ਉਹਨਾਂ ਨੂੰ ਵੀ ਪਤਾ ਵੀ ਇਹਨਾਂ ਨੇ ਕਹਾ ਲੈਣੀ ਆ।
ਕੱਢ
ਬੰਦਾ ਕਹਿੰਦਾ ਵੀ ਉੱਥੇ ਹੀ ਆ ਜਿਹੜਾ ਕਹਾਉਂਦਾ ਹੈ, ਜਿਹੜਾ ਕਹਾਉਂਦਾ ਨਹੀਂ ਉਹਨੂੰ ਬੰਦਾ ਕਹਿਣੋਂ ਵੀ ਹਟ ਜਾਂਦਾ ਹੈ।
ਕਹਾਉਂਦਾ।
ਅਗਲਾ ਕਹਿੰਦਾ ਛੱਡ ਖਬਰਾਂ ਕਿਹੋ ਜਿਹਾ ਜਵਾਬ ਦਊ ਮੂਹਰੇ ਤੇ।
ਠੀਕ ਹੈ ਜੀ। ਵੀ ਸੋਈ ਗੱਲਾਂ ਬੜੇ ਪਵਿੱਤਰ ਰਿਸ਼ਤੇ ਨੇ। ਜਦੋਂ ਤੁਸੀਂ, ਮੈਂ ਇਹ ਨਹੀਂ ਕਹਿੰਦੀ ਹੁੰਦੀ ਵੀ ਕੱਲੀਆਂ ਨਣਦਾਂ ਹੀ ਚੰਗੀਆਂ ਚਾਹੀਦੀਆਂ ਜਾਂ ਕੱਲੀਆਂ ਭਰਜਾਈਆਂ ਹੀ ਚੰਗੀਆਂ ਚਾਹੀਦੀਆਂ। ਜਦ ਤੁਸੀਂ ਕੁੜੀਆਂ ਦੇ ਭਾਈਆਂ ਨੂੰ ਇੰਨਾ ਪਿਆਰ ਕਰਦੀਆਂ, ਤੁਸੀਂ ਕੁੜੀਆਂ ਨੂੰ ਵੀ ਪਿਆਰ ਕਰਿਆ ਕਰੋ। ਮੈਨੂੰ ਬਹੁਤ ਕਮੈਂਟ ਆਉਂਦੇ ਨੇ, ਸਾਡੀਆਂ ਭਾਬੀਆਂ ਸਾਡੇ ਆਉਂਦੀਆਂ ਨਹੀਂ, ਸਾਡੀਆਂ ਭਾਬੀਆਂ ਸਾਨੂੰ ਮੂੰਹ ਪਾਣੀ ਨਹੀਂ ਧਰਦੀਆਂ, ਜਦ ਅਸੀਂ ਚਲੇ ਜਾਂਦੇ ਹਾਂ ਸਿੱਧੇ ਮੂੰਹ ਨਹੀਂ ਬੋਲਦੀਆਂ, ਸਾਡੇ ਵੀਰ ਦੂਰ ਕਰ ਲਏ। ਤੁਸੀਂ ਵੀਰ ਦੂਰ ਕਰਕੇ ਕਿੱਥੇ ਲੈ ਕੇ ਜਾਣੇ ਨੇ? ਵੀਰ ਤਾਂ ਭੈਣਾਂ 'ਚ ਬੈਠੇ ਹੀ ਸੋਹਣੇ ਲੱਗਦੇ ਨੇ।
ਨਾਲੇ ਕਹਿੰਦੇ ਨਣਦਾਂ ਨਾਲ ਰਿਸ਼ਤਾ ਵੱਧਦਾ, ਜੇ ਨਣਦਾਂ ਨਾਲ ਰਿਸ਼ਤਾ ਵੱਧਦਾ, ਜੇ ਉਹੀ ਇਕੱਲਾ ਭਾਈ ਹੋਊਗਾ ਉਹਦੇ ਨਾਲ ਰਿਸ਼ਤਾ ਵੀ ਨਹੀਂ ਗਾਂਹ ਵੱਧ।
ਹਾਂ, ਵੱਧਦਾ। ਹਾਂ, ਹੁਣ ਮੈਂ ਹੀ ਦੀਪ ਲਾ ਲੈਂਦੀ ਹਾਂ, ਮੈਂ ਲਾ ਲੈਂਦੀ ਹਾਂ, ਮੈਂ ਬਿਮਾਰ ਹੋ ਗਈ, ਲਾ ਲੈ, ਮੈਂ ਇਕੱਲੀ ਹਾਂ, ਤੁਸੀਂ ਭਾਈ ਤਿੰਨ ਭੈਣਾਂ, ਮੈਂ ਬਿਮਾਰ ਹੋ ਗਈ, ਜੇ ਮੈਂ ਤੁਹਾਨੂੰ ਫੋਨ ਕਰੂੰਗੀ ਜਾਂ ਤੁਹਾਡਾ ਵੀਰ ਫੋਨ ਕਰੂਗਾ ਵੀ ਭਾਈ ਤੁਹਾਡੀ ਭਾਬੀ ਢਿੱਲੀ ਆ, ਤੁਸੀਂ ਭੱਜੀਆਂ ਆਉਣਾ, ਹੋਰ ਤਾਂ ਨਹੀਂ ਕੋਈ ਆਉਣ ਲੱਗੀ, ਗੁਆਂਢੀਆਂ ਦੀ ਕੁੜੀ ਤਾਂ ਨਹੀਂ ਆਉਣ ਲੱਗੀ।
ਇੱਕ ਨਣਦ ਨਾਲ। ਹੂੰ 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 ਹੂੰ।
ਠੀਕ ਹੈ, ਭੱਜਿਆ ਵੀ ਉਹੀ ਆਊ ਜਿਹਦਾ ਖੂਨ ਤੜਫੂ, ਖੂਨ ਤੜਫੂ। ਠੀਕ ਹੈ, ਖੂਨ ਉਹਦੇ ਲਈ ਤੜਫਦਾ ਹੈ ਜਿਹੜਾ ਸਾਡੇ ਲਈ ਤੜਫਦਾ ਹੈ, ਇਹ ਵੀ ਗੱਲ ਹੈ। ਮੈਂ ਹਾਂ ਹਾਂ
ਉੱਥੇ ਨੇ ਭੱਜ ਕਹਿੰਦੇ ਆ ਖਿੱਚ ਪੈਂਦੀ ਆ ਦੌੜ, ਅਗਲਾ ਦੌੜਦਾ ਵੀ ਹਾਂ ਉਹ ਬੰਦਾ ਮੇਰੇ ਲਈ ਤੜਫਦਾ ਵੀ ਜਾ ਹੁੰਦਾ ਵੀ ਨਹੀਂ ਉਹਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ, ਮੈਂ ਜਾਵਾਂ ਛੇਤੀ।
ਹਾਂ ਹਾਂ, ਮੈਂ ਹਾਂ, ਪਿਆਰ ਨੂੰ ਪਿਆਰ ਦੀ ਖਿੱਚ ਹੈ ਜੀ।
ਪਿਆਰ ਨੂੰ ਪਿਆਰ ਦੀ ਖਿੱਚ ਆ। ਹਾਂ,
ਹਾਂ, ਪਿਆਰ ਨੂੰ ਪਿਆਰ ਦੀ ਖਿੱਚ ਹੈ। ਸੋ ਇਹ ਗੱਲਾਂ ਜੀ ਬਈ ਬਹੁਤ, ਮੈਂ ਤਾਂ ਇਹੀ ਕਹਿੰਦੀ ਹੁੰਦੀ ਹਾਂ, ਰਲ ਕੇ ਰਿਹਾ ਕਰੋ। ਮੇਰੀ ਹਰ ਇੱਕ ਵੀਡੀਓ 'ਚ ਇਹੀ ਕਹਿਣਾ ਹੁੰਦਾ ਬਈ ਦੁਨੀਆ ਦੇ ਮਾਰੋ ਗੋਲੀ, ਘਰ ਪਰਿਵਾਰ 'ਚ ਰਲ ਕੇ ਰਹੋ। ਸੱਸ ਸਹੁਰਾ ਹੋ ਗਏ ਤੁਹਾਡੇ ਘਰ 'ਚ, ਤੁਹਾਡੀਆਂ ਨਣਦਾਂ ਹੋ ਗਈਆਂ, ਨਣਦਾਂ ਦੇ ਬੱਚੇ ਆਉਂਦੇ ਆ ਤਾਂ ਨਹੀਂ ਮੱਥੇ ਵੱਟ ਪਾਉਣਾ। ਠੀਕ ਹੈ, ਤੁਸੀਂ ਉਹਨਾਂ ਨੂੰ ਘੂਰੋ ਘੱਪੋ, ਉਹ ਤੁਹਾਡੇ ਆ, ਤੁਹਾਡੇ ਦੋਹਤੇ ਆ, ਘਰ ਦਾ ਖੂਨ ਆ, ਫਿਰ ਵੀ ਉਹ ਤੁਸੀਂ ਜਿੱਕਣ ਮਰਜ਼ੀ ਤੁਹਾਡਾ ਜ਼ੋਰ ਹੈ ਉਹਨਾਂ 'ਤੇ, ਪਰ ਉਹਨਾਂ ਦੇ ਆਇਆਂ 'ਤੇ ਮੱਥੇ ਵੱਟ ਨਾ ਪਾਓ ਵੀ ਹਾਏ ਆ ਕਾਹਤੇ ਗਏ, ਇਹ ਗੱਲ ਨਾ ਕਹੋ। ਠੀਕ ਹੈ, ਬਹੁਤ ਦੇਖੀਆਂ ਨੇ ਮੈਂ ਗੱਲਾਂ, ਮੈਂ ਉਹੀ ਕਰਦੀਆਂ ਹੁੰਦੀਆਂ ਜਿਹੜੀਆਂ ਮੈਂ ਜ਼ਿੰਦਗੀ 'ਚ ਦੇਖੀਆਂ ਅੱਖੀਂ। ਠੀਕ ਹੈ ਜੀ, ਵੀ ਸੋਈ ਗੱਲਾਂ, ਬੜੇ ਪਿਆਰੇ ਰਿਸ਼ਤੇ ਨੇ, ਨਿਭਾ ਲਓਗੇ ਤਾਂ ਵੀ ਵਧੀਆ, ਨਹੀਂ ਅਗਲਾ ਆਪਣੇ ਆਪਣੇ ਘਰ ਤਾਂ ਰੋਟੀ ਖਾਂਦਾ ਹੀ ਹੈ ਕੋਈ।
ਰੋਟੀ ਖਾਂਦਾ ਹੀ ਆ ਹਰੇਕ ਨੇ, ਕਹਿੰਦੇ ਭੁੱਖਾ ਤਾਂ ਕੋਈ ਰਹਿੰਦਾ ਨਹੀਂ, ਚਾਹੇ ਕੋਈ ਪਨੀਰ ਨਾਲ ਖਾ ਲਵੇ, ਭਾਵੇਂ ਕੋਈ ਦਾਲ ਨਾਲ ਖਾ ਲਵੇ, ਹਰੇਕ ਆਪਣੇ ਘਰ ਰੋਟੀ ਖਾਂਦਾ।
ਹਾਂ ਹਾਂ, ਨਾਲ ਰੋਟੀ ਖਾਂਦਾ। ਸੋਈ ਗੱਲਾਂ ਜੀ, ਮੈਂ ਕਿਹਾ ਤੁਹਾਡਾ ਮੈਂ ਭੁਲੇਖਾ ਦੂਰ ਕਰਦਾ, ਕੋਈ ਗੱਲ ਨਹੀਂ। ਦੂਜੇ ਭੈਣ ਜੀਆਂ ਨਾਲ ਵੀ ਮੇਰੀਆਂ ਕਈ ਵੀਡੀਓ ਬਣੀਆਂ ਹੋਈਆਂ ਨੇ ਅਤੇ ਹੁਣ ਉਹ ਆਪਣੇ ਕੰਮਾਂ 'ਚ ਅੜਿੱਕੇ ਆਈਆਂ ਹੋਈਆਂ ਵਿਚਾਰੀਆਂ, ਮਿਸਤਰੀ ਮੁਸਤਰੀ ਲੱਗੇ ਹੋਏ ਆ ਉਹਨਾਂ ਦੇ, ਬਿਜੀ ਨੇ, ਹੁਣ ਤੁਹਾਡੇ ਕਹਿਣੇ ਤੋਂ ਵੀ ਬਾਹਰ ਹੋਈਆਂ ਹੋਈਆਂ।
ਮਿਸਤਰੀ ਲੱਗਿਆ ਹੋਇਆ ਕਰਕੇ ਬੀਜੀ ਨੇ, ਸਾਡੀ ਨੂੰਹ ਰਾਣੀ ਨੇ ਆਉਣਾ, ਨੂੰਹ ਰਾਣੀ ਸਾਡੀ ਧੀ ਰਾਣੀ ਨੇ ਆਉਣਾ ਬਾਹਰੋਂ, ਉਹਦੇ ਕਰਕੇ ਬੀਜੀ ਨੇ ਹੁਣ ਬਾਹਰੋਂ ਆਉਣਾ ਭਾਈ।
ਹਾਂ ਹਾਂ ਹਾਂ, ਬੱਚਿਆਂ ਨੇ ਆਉਣਾ ਜੀ ਬਾਹਰੋਂ।
ਬੱਚਾ ਪਾਰਟੀ ਨੇ ਪਹਿਲੀ ਵਾਰ ਅਨਾਇਤ ਮਾਨ ਸਾਡੀ ਬਾਹਰੋਂ ਆ ਰਹੀ ਹੈ, ਉਹਦੇ ਆਉਣ ਕਰਕੇ।
ਹਾਂ, ਉਹਨਾਂ ਨਾਲ ਵੀ ਮਿਲਾਵਾਂਗੇ ਤੁਹਾਨੂੰ, ਬਹੁਤ ਸਾਡੇ ਪਿਆਰੇ ਬੱਚੇ ਨੇ।
ਹੂੰ
ਸੋਈ ਗੱਲਾਂ, ਮੈਂ ਹਮੇਸ਼ਾ ਇੱਕੋ ਗੱਲ ਕਹਿੰਦੀ ਹੁੰਦੀ ਹਾਂ, ਘਰ ਪਰਿਵਾਰ 'ਚ ਏਕਾ ਰੱਖੋ। ਜਦ ਸਾਡਾ ਘਰ ਪਰਿਵਾਰ 'ਚ ਏਕਾ ਹੈ ਤਾਂ ਸਾਡੇ ਘਰ ਦੇ ਮੈਂਬਰਾਂ ਨੂੰ ਵੀ ਇੱਕ ਦੂਏ ਦਾ ਡਰ ਰਹਿੰਦਾ ਤੇ ਲੋਕਾਂ ਨੂੰ ਵੀ ਡਰ ਰਹਿੰਦਾ। ਜਦੋਂ ਅਸੀਂ ਘਰ 'ਚ ਖਿੰਡ ਗਏ, ਲੋਕ ਤਾਂ ਸਾਨੂੰ ਜਦੇ ਹੱਥਾਂ ਤੇ ਚੱਕ ਲੈਂਦੇ ਨੇ। ਠੀਕ ਹੈ ਜੀ, ਚਲੋ ਠੀਕ ਹੈ ਜੀ।
ਆਪਣੇ ਰਿਸ਼ਤਿਆਂ ਦੀ ਡੋਰ ਨੂੰ ਮਜ਼ਬੂਤ ਰੱਖੋ।
ਹਾਂ, ਰਿਸਤਿਆਂ ਦੀ ਡੋਰ ਨੂੰ ਮਜ਼ਬੂਤ ਰੱਖੋ।
ਸਭ ਤੋਂ ਬੜੀ ਗੱਲ ਇਹ ਹੈ, ਆਪਣੇ ਰਿਸ਼ਤਿਆਂ ਦੀ ਡੋਰ ਨੂੰ ਮਜ਼ਬੂਤ ਰੱਖੋ। ਜਦ ਆਪਾਂ ਹੀ ਡੋਰ ਢਿੱਲੀ ਪਾਤੀ, ਫਿਰ ਦੂਆ ਖਿੱਚਣ ਨੂੰ ਟਾਈਮ ਨਹੀਂ ਲਾਉਂਦਾ। ਇਹ ਚੀਜ਼ ਹੋ ਜਾਂਦੀ।
ਜਦ ਵੀ ਘਰ 'ਚ ਖੱਖੜੀਆਂ ਕਰੇਲੇ ਹੋ ਗਿਆ ਨਾ ਪਰਿਵਾਰ, ਲੋਕ ਫਿਰ ਦੂਏ ਨੂੰ ਦੂਏ ਦੇ ਵਿਰੁੱਧ ਭੜਕਾਉਣਗੇ, ਦੂਏ ਨੂੰ ਦੂਏ ਦੇ ਵਿਰੁੱਧ ਭੜਕਾਉਣਗੇ, ਸੌਖਾ ਹੋ ਜਾਂਦਾ ਹੈ। ਠੀਕ ਹੈ, ਫਿਰ ਆਪਾਂ ਭੜਕ ਵੀ ਜਾਂਦੇ ਹਾਂ। ਸਾਨੂੰ ਆਪਣੇ ਪਰਿਵਾਰ ਦੀ ਗੱਲ ਥੋੜ੍ਹੀ ਜਿਹੀ ਘੱਟ ਸਮਝ ਆਉਂਦੀ ਹੈ, ਲੋਕਾਂ ਦੀ ਗੱਲ ਵੱਧ ਸਮਝ ਆਉਂਦੀ ਹੈ।
ਅਗਲਿਆਂ ਦਾ ਘਰ ਪਾੜਨਾ ਹੁੰਦਾ।
ਹਾਂ, ਘਰ ਪਾੜਨਾ ਹੁੰਦਾ ਹੈ। ਬਈ ਸੋਈ ਗੱਲ ਹੈ ਜੀ, ਕਦੇ ਕਿਸੇ ਦੇ ਝਾਸੇ ਥੱਲੇ ਨਾ ਆਇਆ ਕਰੋ, ਖੁਸ਼ ਰਿਹਾ ਕਰੋ ਘਰ ਪਰਿਵਾਰ 'ਚ, ਨਣਦਾਂ ਭਰਜਾਈਆਂ ਰਲ ਕੇ ਰਿਹਾ ਕਰੋ। ਕੁਛ ਨਹੀਂ ਲੈ ਜਾਣਾ, ਇੱਥੇ ਹੀ ਰਹਿ ਜਾਣਾ ਸਾਰਾ ਕੁਛ। ਕੁੜੀਆਂ ਜੇ ਆਉਣਗੀਆਂ, ਤੁਹਾਡਾ ਕੁਛ ਚੱਕ ਕੇ ਤਾਂ ਲੈ ਨਹੀਂ ਜਾਂਦੀਆਂ, ਉਹੀ ਤਿਲ ਫੁੱਲ ਹੈ, ਦੇਣਾ ਦਓ, ਨਹੀਂ ਦੇਣਾ ਨਾ ਦਓ, ਮੰਗਦੀਆਂ ਤਾਂ ਹੈ ਨਹੀਂ। ਠੀਕ ਹੈ ਜੀ, ਸੋਈ ਗੱਲ ਹੈ। ਬੜਾ ਸਹਾਰਾ ਹੁੰਦਾ ਰੱਬ ਜਿੰਨਾ ਧੀਆਂ ਦਾ, ਭਾਗਾਂ ਵਾਲੇ ਨੇ ਜਿਨ੍ਹਾਂ ਦੇ ਘਰ 'ਚ ਧੀਆਂ। ਕਈ ਪਰਿਵਾਰਾਂ 'ਚ ਤਾਂ ਨਾ ਭੂਆ ਹੈ, ਨਾ ਭੈਣ ਹੈ, ਠੀਕ ਹੈ ਜੀ, ਨਾ ਗਾਹਾਂ ਬੱਚਿਆਂ ਦੇ ਭੈਣ ਹੁੰਦੀ ਹੈ, ਤਿੰਨ ਤਿੰਨ ਚਾਰ ਚਾਰ ਪੁਸ਼ਤਾਂ ਲੰਘ ਜਾਂਦੀਆਂ ਨੇ ਕੁੜੀਆਂ ਤੋਂ ਬਗੈਰ। ਮੈਨੂੰ ਕੁੜੀ ਬਹੁਤ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ।
ਕਹਿੰਦੇ ਵੀ ਕੁੜੀ ਦਾ ਹੋਣਾ ਵੀ ਜ਼ਰੂਰੀ ਹੈ।
ਸਾਨੂੰ ਪਤਾ, ਮੈਨੂੰ ਪਤਾ ਕਿੰਨਾ ਆਸਰਾ ਤੁਹਾਡਾ, ਹਾਕ ਮਾਰੇ ਤੇ ਐਂ ਭੱਜੀਆਂ ਆਉਂਦੀਆਂ। ਠੀਕ ਹੈ ਜੀ, ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਫਿਰ ਵੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ।